ਸਾਡੇ ਪੀਸਫੁਲੀ ਹੁੰਦਿਆਂ ਹੋਇਆਂ ਵੀ ਜਿਹੜੀ ਬਰਬਰਤਾ ਨਾਲ ਸਾਡੇ ਤੇ ਫਿਰ ਅਟੈਕ ਕੀਤਾ ਵਾ, ਸਾਰੇ ਪ੍ਰੈਸ ਵਾਲੇ ਇੱਥੇ ਰਹੇ ਆ, ਸਾਰੀ ਪ੍ਰੈਸ ਨੇ ਲਗਭਗ ਇੱਥੇ ਕਵਰੇਜ ਕੀਤੀ ਆ। ਕੋਈ ਇੱਕ ਅੱਧੀ ਗੱਲ ਛੱਡ ਕੇ ਸਾਡੇ ਬੰਦੇ ਬਿਲਕੁਲ ਪੀਸਫੁਲੀ ਰਹੇ ਆ। ਔਰ ਜਦੋਂ ਆਪਾਂ ਇਹ ਸੁਬਹ ਸਟਾਰਟ ਕੀਤਾ ਵਾ, ਅਰੇ ਫੈਸਲਾ ਕੀਤਾ ਸੀ ਵੀ ਆਗੂ ਅੱਗੇ ਜਾਣਗੇ, ਜਿਹੜੀ ਗੱਲਬਾਤ ਆਈ ਆ ਉਹਦੇ 'ਚ ਪੇਚ ਕਿੱਥੇ ਫਸਿਆ? ਮੰਤਰੀ ਸਾਹਿਬ ਦੇ ਦੋ ਟਵੀਟ ਆ ਗਏ ਆ ਖੇਤੀਬਾੜੀ ਮੰਤਰੀ ਦੇ। ਜਿਹੜੀ ਗੱਲ ਅਸੀਂ ਕਹੀ ਵੀ ਜੇ ਗੱਲਬਾਤ ਕਰਨੀ ਆ ਤਾਂ ਅਫੀਸ਼ੀਅਲ ਬਿਆਨ ਇਹ ਹੋਵੇ, ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਦਾ ਮਸਲਾ ਹੱਲ ਕਰਨ ਲਈ ਤੇ ਬਾਕੀ ਰਹਿੰਦੀਆਂ ਮੰਗਾਂ ਦੇ ਹੱਲ ਲਈ ਮੀਟਿੰਗ ਕੀਤੀ ਜਾਵੇਗੀ। ਇਸ ਗੱਲ ਤੋਂ ਸਰਕਾਰ ਭੱਜੀ ਆ ਬਈ ਵੀ ਇਹ ਏਜੰਡੇ ਦੇ ਵਿੱਚ ਨਹੀਂ ਪਾਉਣਾ ਹੈਗਾ। ਮੰਤਰੀ ਹੋਣਾਂ ਧੱਕੇ ਨਾਲ ਵਿੱਚ ਪਰਾਲੀ ਪਾਤੀ ਆਪਦੇ ਟਵੀਟ ਤੇ, ਧੱਕੇ ਨਾਲ ਵਿੱਚ ਡਿਵਰਸੀਫਿਕੇਸ਼ਨ ਵਾਲੀ ਗੱਲ ਪਾਤੀ, ਧੱਕੇ ਨਾਲ ਹੋਰ ਗੱਲਾਂ ਪਾਈਆਂ ਵਾ। ਇਸ ਕਰਕੇ ਔਰ ਉਦੋਂ ਜਦੋਂ ਅਸੀਂ ਗੱਲ ਹੀ ਕਰ ਰਹੇ ਸੀਗੇ, ਠੀਕ ਆ, ਉਹ ਦੂਜਾ ਰੁੱਕਾ ਦੇ ਦਿਓ ਨਾ
ਸ਼ੁਭਕਰਨ, ਉਹ ਲੈ ਲਓ ਜੀ, ਸ਼ੁਭਕਰਨ।
ਜਿਹੜੇ ਖਨੌਰੀ ਦੇ ਵਿੱਚ ਜੋ ਕੁਝ ਹੋਇਆ ਉਹਦੀ ਵੀ ਰਿਪੋਰਟ ਸਾਨੂੰ ਮਿਲ ਰਹੀ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਫਿਰ ਹੁਣ ਤੁਹਾਡੇ ਨਾਲ ਗੱਲ ਕਰਨੀ ਸਾਰਥਕ ਨਹੀਂ ਲੱਗਦੀ ਹੈਗੀ। ਜਿੱਥੋਂ ਤੱਕ ਸਰਕਾਰ ਦੀ ਗੱਲ ਆ, ਸਰਕਾਰ ਜਿਹੜੀ ਗੱਲ ਕਰਕੇ ਲਗਭਗ ਭੱਜ ਚੁੱਕੀ ਆ। ਔਰ ਜਿਹੜੀ ਹੁਣ ਪੁਸ਼ਟੀ ਹੋ ਰਹੀ ਆ ਵੀ ਜਿਹੜੀ ਖਨੌਰੀ ਦੇ ਵਿੱਚ ਜੋ ਜ਼ਬਰ ਸਰਕਾਰ ਨੇ ਢਾਇਆ ਵਾ, ਉਹਦੇ 'ਚ ਸ਼ੁਭਕਰਨ ਸਿੰਘ ਜਿਹੜੀ ਉਹਨਾਂ ਦੀ ਮੌਤ ਹੋਈ, ਲਗਭਗ ਨੌਜਵਾਨ ਮੁੰਡਾ ਵਾ ਜੀ। ਔਰ ਜਿਹੜੇ ਤਿੰਨ ਨੇ ਉਹ ਸੀਰੀਅਸ ਨੇ ਔਰ ਲਗਭਗ ਅੱਡ ਅੱਡ ਖਬਰਾਂ ਨੇ 6 ਬੰਦੇ ਸਾਡੇ ਮਿਸ ਨੇ ਅਜੇ। ਔਰ ਦੱਸਿਆ ਜਾ ਰਿਹਾ ਉਹਦੇ ਵਿੱਚੋਂ ਜਿਵੇਂ ਉਹਨਾਂ ਨੇ ਹਮਲਾ ਕੀਤਾ, ਸਰਕਾਰ ਨੇ 25 ਟਰੈਕਟਰ ਟਰਾਲੀਆਂ ਦੇ ਜਾ ਕੇ ਟਾਇਰ ਟੂਰ ਵੱਢੇ, ਸੂਏ ਸਵੇ ਮਾਰੇ ਆ ਆ ਕੇ ਖਨੌਰੀ ਬਾਰਡਰ ਤੋਂ ਅੱਗੇ ਆ ਕੇ। ਤੋ ਇਹ ਸਾਰਾ ਕੁਝ ਵਾਪਰ ਗਿਆ। ਸਾਨੂੰ ਲੱਗਦਾ ਨਹੀਂ ਸੀ ਵੀ ਅਸੀਂ ਇਸ ਮਾਹੌਲ ਦੇ ਵਿੱਚ ਵੀ ਗੱਲਬਾਤ ਜਾਰੀ ਰੱਖ ਸਕੀਏ। ਪਰ ਇਹਦੇ ਬਾਵਜੂਦ ਸਰਕਾਰ ਨੂੰ ਜੋ ਅਸੀਂ ਟਵੀਟ ਕਰਨ ਨੂੰ ਕਿਹਾ ਸੀ, ਸਰਕਾਰ ਸਾਡੇ ਏਜੰਡੇ ਮੁਤਾਬਕ ਟਵੀਟ ਕਰਨ ਤੋਂ ਭੱਜਦੀ ਨਜ਼ਰ ਆਈ ਆ। ਉਹ ਤੁਹਾਡੇ ਵਾਲਾ ਚੱਕਰ ਹੋਇਆ ਸੀ। ਅਸੀਂ ਕਿਹਾ ਸੀ, ਫਿਰ ਕਹਿੰਦੇ ਪ੍ਰੈਸ ਨੂੰ ਦੱਸ ਦਿਓ ਤੁਸੀਂ ਕੀ ਦੱਸਣਾ ਚਾਹੁੰਦੇ, ਫਿਰ ਉਹ ਦੂਜਾ ਰੌਲਾ ਪੈ ਗਿਆ। ਅਸਲ ਵਿੱਚ ਉਹ ਸੀ ਵੀ ਅਸੀਂ ਹੁਣ ਦੇਖੋ ਕੇਂਦਰ ਸਰਕਾਰ ਦੇ ਤਰਕ ਕੀ ਆ, ਅਸੀਂ ਲਿਖ ਕੇ ਦਿੱਤਾ ਵੀ ਆਹ ਟਵੀਟ, ਫਿਰ ਕਹਿੰਦੇ ਜੀ ਤੁਸੀਂ ਉਹ ਟਵੀਟ ਦਾ ਕਾਊਂਟਰ ਟਵੀਟ ਕਰੋ। ਅਸੀਂ ਕਿਹਾ ਸਾਡੇ ਟਵਿੱਟਰ ਬੰਦ ਆ, ਇਹ ਕਿਹੜੀ ਸਰਕਾਰ ਦੀ ਗੱਲਬਾਤ ਹੁੰਦੀ ਆ ਵੀ ਕਾਊਂਟਰ ਟਵੀਟ ਕਰੋ। ਉਹ ਕਹਿੰਦੇ ਤੁਹਾਡੇ ਅਸੀਂ ਵੌਇਸ ਮੈਸੇਜ ਰਿਕਾਰਡ ਕਰਕੇ ਘੱਲਤਾ ਵੀ ਆਹ ਚਾਹੁੰਦੇ ਵੀ ਟਵੀਟ ਦੇ ਵਿੱਚ ਆ। ਇਹਦਾ ਮਤਲਬ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਵਾਲੀ ਗੱਲ ਤੇ ਸਰਕਾਰ ਦੀ ਬਦਨੀਤੀ ਜਿਉਂ ਦੀ ਤਿਉਂ ਆ। ਸੋ ਅਸੀਂ ਕਿਹਾ ਸੀ ਜੇ ਗੱਲ ਕਰਨੀ ਆ ਏਜੰਡਾ ਤੈਅ ਕਰੋ ਵੀ ਐਮਐਸਪੀ ਖਰੀਦ ਦੀ ਗਰੰਟੀ ਕਾਨੂੰਨ ਦੇ ਬਣਾਉਣ ਦੇ ਹੱਲ ਵਾਸਤੇ ਮੀਟਿੰਗ ਹੋਊਗੀ, ਬਾਕੀ ਮੰਗਾਂ ਦੇ ਬਾਕੀ ਤਾਂ ਫਾਇਦਾ ਨਹੀਂ। ਸੋ ਸਰਕਾਰ ਇਸ ਗੱਲ ਤੋਂ ਭੱਜਦੀ ਨਜ਼ਰ ਆਈ, ਜਿਹਦੇ ਵਿੱਚ ਆਹ ਜਿਹੜਾ ਵਾ ਸਾਨੂੰ ਕਾਂਡ ਹੁੰਦਾ ਨਜ਼ਰ ਆਇਆ। ਮੇਰੇ ਵੀਰ ਦੱਸ ਦੇਣਗੇ ਇੱਥੇ ਵੀ ਦੇ ਉੱਤੇ ਜਿਹੜੀ ਖਾਲਸਾ ਏਡ ਆ, ਜਿਹੜੀਆਂ ਉਹਦੀਆਂ ਦਵਾਈਆਂ ਵਗੈਰਾ ਸੀਗੀਆਂ ਉਹ ਚੁੱਕ ਕੇ ਲੈ ਗਏ ਆ, ਖਿਲਾਰਿਆ ਗਿਆ ਉਹਦਾ ਸਮਾਨ ਵਗੈਰਾ ਆ। ਸਾਡੇ ਇੱਥੇ ਡਾਕਟਰ ਭਗਵੰਤ ਜੀ ਆ, ਲਾਈਫ ਕੇਅਰ ਫਾਊਂਡੇਸ਼ਨ ਦੇ ਆ, ਇਹਨਾਂ ਦੇ ਮੈਡੀਕਲ ਕੈਂਪ ਤੇ ਹਮਲਾ ਕੀਤਾ। ਇਹ ਆ ਲੈ ਕੇ ਆਏ ਸੀ ਵੀ ਮੇਰੇ ਤੇ ਸੁੱਟਿਆ ਗਿਆ ਵੀ ਇਹ ਕੌਮਾਂਤਰੀ ਕਾਨੂੰਨ ਦੇ ਮੁਤਾਬਕ ਕਿਸੇ ਪ੍ਰੈਸ ਤੇ, ਕਿਸੇ ਮੈਡੀਕਲ ਸੇਵਾਵਾਂ ਤੇ ਗੋਲਾਬਾਰੀ ਸੰਭਵ ਜਾਂ ਕੋਈ ਟੀਅਰ ਗੈਸ ਸੰਭਵ ਨਹੀਂ ਹੋ ਸਕਦੀ। ਸਾਡੇ ਵੀਰ ਦੱਸ ਰਹੇ ਸੀ ਵੀ ਐਰਕੀ ਹਾਈ ਐਕਸਪਲੋਸਿਵ ਜਿਹੜਾ ਮਟੀਰੀਅਲ ਇਸਤੇਮਾਲ ਕੀਤਾ ਗਿਆ, ਜਿਹੜਾ ਅੱਜ ਮਟੀਰੀਅਲ ਇਸਤੇਮਾਲ ਕੀਤਾ ਗਿਆ। ਤੁਸੀਂ ਗਵਾਹ ਜੇ, ਤੁਸੀਂ ਕਿਸੇ ਵੇਲੇ ਵੀ ਸਾਨੂੰ ਦੱਸੋ ਵੀ ਸਾਡੇ ਬੰਦੇ ਕਿਤੇ ਵਾਇਲੈਂਸ ਹੋਏ ਹੋਣ, ਤੁਹਾਨੂੰ ਸਾਡੇ ਹੱਥੋਂ ਬਾਹਰ ਨਿਕਲਦੇ ਦਿਖੇ ਹੋਣ। ਤੋ ਅਸੀਂ ਜਿਹੜਾ ਪੈਂਤੜਾ ਲਿਆ ਸੀ ਵੀ ਅਸੀਂ ਆਗੂ ਅੱਗੇਲੇ ਬੰਨੇ ਜਾਵਾਂਗੇ, ਜਦੋਂ ਗੱਲਬਾਤ ਸਰਕਾਰ ਨਾਲ ਟੁੱਟੀ ਆ, ਅਸੀਂ ਫੈਸਲਾ ਕਰਕੇ ਅੱਗੇ ਗਏ। ਤੁਹਾਡੇ ਸਾਹਮਣੇ 20-25 ਬੰਦੇ ਹੋਵਾਂਗੇ ਵੀ ਅਸੀਂ ਜਾ ਰਹੇ, ਸਾਡੇ ਤੇ ਵੀ ਸ਼ੈਲਿੰਗ ਕੀਤੀ ਗਈ, ਪੱਤਰਕਾਰ ਨਾਲ ਹੀ ਸੀ, ਠੀਕ ਹੈ ਜੀ। ਤੋ ਇਹ ਕੀ ਤਰੀਕੇਕਾਰ ਆ? ਅਸੀਂ ਗਏ ਆ ਹੱਥ ਜੋੜ ਕੇ ਤੇਰੇ ਗਏ ਆ, ਫਿਰ ਉਹ ਕਹਿੰਦੇ ਵੀ ਚਾਰ ਬੰਦੇ ਅੱਗੇ ਆ ਸਕਦੇ ਜੇ। ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਸਾਨੂੰ, ਠੀਕ ਆ ਜੀ। ਤੋ ਉਹਨਾਂ ਦਾ ਸੀ ਵੀ ਚਾਰ ਚਾਰ ਬੰਦੇ ਅੱਗੇ ਜਾ ਸਕਦੇ ਹੋ। ਅਸੀਂ ਕਿਹਾ ਵੀ ਸਾਡਾ ਤੇ ਇਸ ਕਿਸਮ ਦਾ ਕੋਈ ਫੋਰਮਾਂ ਦਾ ਹਲੇ ਫੈਸਲਾ ਹੈ ਨਹੀਂਗਾ, ਪਰ ਅਸੀਂ ਕਰੀਏ। ਸੋ ਇਸ ਕਰਕੇ ਸਰਕਾਰ ਦੀ ਬਦਨੀਤੀ ਆ, ਸਰਕਾਰ ਸਿੱਧੀ ਬੁਲਟ ਚਲਾ ਰਹੀ। ਜਿਹੜਾ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ ਆ, ਇੱਥੇ ਬੁਲਟ ਲੱਗੀ ਆ ਜੀ ਬੈਕ ਸਾਈਡ ਤੇ, ਤੋਂ ਸਿੱਧੀ ਬੁਲਟ ਚਲਾਈ ਜਾ ਰਹੀ ਹੈ ਸਿੱਧੇ ਬਠਿੰਡੇ ਦਾ ਮੁੰਡਾ। ਤੋਂ ਉਹਦੇ ਨਾਲ ਤੋਂ ਸਰਕਾਰ ਪੂਰੀ ਤਰ੍ਹਾਂ ਐਂ ਲੱਗਦਾ ਜਿਵੇਂ ਪੈਰਾ ਮਿਲਟਰੀ ਫੋਰਸਸ ਜਿਹੜੀਆਂ ਨੇ, ਸਾਡੇ ਅਰਧ ਸੈਨਿਕ ਬਲ ਨੇ, ਕਿਸੇ ਦੇਸ਼ ਦੁਸ਼ਮਣ ਵਰਗਾ ਵਿਹਾਰ ਕਰ ਰਹੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨਾਲ। ਔਰ ਬਿਲਕੁਲ ਇਹ ਮਾਨਵ ਅਧਿਕਾਰਾਂ ਦੀ ਉਲੰਘਣਾ ਹੈਗੀ ਆ। ਅਸੀਂ ਨਾ ਤਾਂ ਹਾਈਵੇ ਰੋਕਿਆ, ਹਾਈਵੇ ਵੀ ਸਰਕਾਰ ਨੇ ਰੋਕਿਆ, ਹਾਈਵੇ ਤੇ ਅੱਗੇ ਸਾਨੂੰ ਜਾਣ ਵੀ ਨਹੀਂ ਦਿੰਦੇ, ਸਾਡੀਆਂ ਮੰਗਾਂ ਵੀ ਨਹੀਂ ਮੰਨਦੇ ਹੈਗੇ। ਤੋਂ ਅਸੀਂ ਇਹ ਵੀ ਕਿਹਾ ਸੀ ਜਾਂ ਰਾਹ ਖੋਲ ਦਿਓ, ਰਾਹ ਖੋਲ ਕੇ ਸਾਨੂੰ ਅੱਗੇ ਪੀਸਫੁਲੀ ਦਿੱਲੀ ਜਾਣ ਦਿਓ। ਦੂਸਰਾ, ਜਿਹੜੀਆਂ ਕੈਜੂਅਲਟੀ।